ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਅਜੀਤ ਟੀਵੀ ਤੇ ਮੈਂ ਹਾਂ ਨਾਇਬ ਸਿੰਘ ਸਿੱਧੂ। ਅੱਜ ਅਸੀਂ ਪਹੁੰਚੇ ਹਾਂ Bathinda ਦੀ ਭਾਗੂ ਰੋਡ ਤੇ, ਜਿਸ ਨੂੰ ਪਿਛਲੇ ਦਿਨੀ ਜਿਹੜਾ ਚੌੜੀਕਰਨ ਦੇ ਆਦੇਸ਼ ਦਿੱਤੇ ਗਏ ਸਨ, ਪਰ ਇਸ ਨੂੰ ਲੈ ਕੇ ਜਿਹੜੇ ਦੁਕਾਨਦਾਰ ਸੀ ਜਾਂ ਮਕਾਨ ਮਾਲਕ ਸੀ ਜਾਂ ਕਿਰਾਏਦਾਰ ਸੀਗੇ, ਉਹਨਾਂ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ ਸੀਗਾ ਕਿ ਇਹ ਸੜਕ ਚੌੜੀ ਨਾ ਕੀਤੀ ਜਾਵੇ, ਕਿਉਂਕਿ ਸੜਕ ਚੌੜੀ ਕਰਨ ਨਾਲ ਬਹੁਤ ਸਾਰੀਆਂ ਦੁਕਾਨਾਂ ਜਿਹੜੀਆਂ ਉਹ ਖਤਮ ਹੋ ਜਾਣਗੀਆਂ ਅਤੇ ਲੋਕਾਂ ਦਾ ਰੁਜ਼ਗਾਰ ਵੀ ਖਤਮ ਹੋ ਜਾਵੇਗਾ। ਪਰ ਉਹਨਾਂ ਵੱਲੋਂ ਕਈ ਦਿਨ ਜਿਹੜਾ ਧਰਨਾ ਪ੍ਰਦਰਸ਼ਨ ਵੀ ਕੀਤਾ ਗਿਆ ਸੀ, ਤਕਰੀਬਨ ਇੱਕ ਮਹੀਨਾ ਜਿਹੜਾ ਇਹ ਪ੍ਰਦਰਸ਼ਨ ਚੱਲਿਆ। ਪਰ ਉਸ ਸਮੇਂ ਜਿਹੜੇ Bathinda ਸ਼ਹਿਰੀ ਦੇ ਵਿਧਾਇਕ ਜਗਰੂਪ ਸਿੰਘ ਗਿੱਲ ਵੀ ਇੱਥੇ ਪਹੁੰਚੇ ਅਤੇ ਉਹਨਾਂ ਵੱਲੋਂ ਵਿਸ਼ਵਾਸ ਦਿੱਤਾ ਗਿਆ ਸੀ ਕਿ ਲੋਕਾਂ ਦੀ ਸਹਿਮਤੀ ਬਗੈਰ ਕੋਈ ਕੰਮ ਨਹੀਂ ਹੋਵੇਗਾ, ਉਹਨਾਂ ਨੂੰ ਡਰਨ ਦੀ ਲੋੜ ਨਹੀਂ। ਸੋ ਲੋਕਾਂ ਨੂੰ ਵਿਸ਼ਵਾਸ ਵਿੱਚ ਲੈ ਕੇ ਫਿਰ ਹੀ ਇਹ ਸੜਕ ਹੈ ਜਿਹੜੀ ਚੌੜੀ ਕੀਤੀ ਜਾਵੇਗੀ। ਪਰ ਜੇ ਦੇਖਿਆ ਜਾਵੇ ਤਾਂ ਅੱਜ ਨਗਰ ਨਿਗਮ ਦੀ ਟੀਮ ਵੱਲੋਂ ਇਸ ਸੜਕ ਦੀ ਨਿਸ਼ਾਨਦੇਹੀ ਕਰ ਦਿੱਤੀ ਗਈ ਹੈ, ਜਿਸ ਵਿੱਚ ਕਈ ਦੁਕਾਨਾਂ ਸਿਰਫ ਦੋ ਜਾਂ ਤਿੰਨ ਫੁੱਟ ਹੀ ਰਹਿ ਗਈਆਂ, ਬਾਕੀ ਸਾਰੀਆਂ ਜਿਹੜੀਆਂ ਸੜਕ ਵਿੱਚ ਆਉਂਦੀਆਂ ਦਿਖਾਈ ਦਿੱਤੀਆਂ, ਕਿਉਂਕਿ ਇਹਨਾਂ ਦੀ ਨਿਸ਼ਾਨਦੇਹੀ ਕੀਤੀ ਗਈ ਹੈਗੀ। ਇਸ ਨੂੰ ਲੈ ਕੇ ਜਿਹੜੇ ਦੁਕਾਨਦਾਰਾਂ ਨੇ ਵੀ ਕਿਹਾ ਕਿ ਅਸੀਂ ਸੜਕ ਇਹ ਚੌੜੀ ਨਹੀਂ ਕਰਨ ਦੇਵਾਂਗੇ। ਸੜਕ ਤਕਰੀਬਨ ਜਿਹੜੀ ਹੈ ਸੱਠ ਫੁੱਟ ਕਹੀ ਜਾ ਰਹੀ ਹੈਗੀ, ਤੀਹ ਜਾਂ ਚਾਲੀ ਫੁੱਟ ਚੌੜੀ ਕਰ ਦੇਣ, ਜਿਸ ਨਾਲ ਕੁਝ ਦੁਕਾਨਾਂ ਵੀ ਬਚ ਜਾਣ ਤੇ ਸਾਡਾ ਰੁਜ਼ਗਾਰ ਵੀ ਚੱਲਦਾ ਰਹੇ। ਜੇ ਇਹ ਸੱਠ ਫੁੱਟੀ ਹੁੰਦੀ ਹੈ ਤਾਂ ਸਾਡਾ ਰੁਜ਼ਗਾਰ ਵੀ ਖਤਮ ਹੁੰਦਾ। ਇਸ ਨੂੰ ਲੈ ਕੇ ਸਾਡੇ ਵੱਲੋਂ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ ਤੇ ਇਸ ਦਾ ਡਟਵਾਂ ਵਿਰੋਧ ਕੀਤਾ ਜਾਵੇਗਾ। ਆਓ ਸੁਣਾਉਂਦੇ ਹਾਂ ਕੀ ਕਹਿੰਦੇ ਨਗਰ ਨਿਗਮ ਦੇ ਅਧਿਕਾਰੀ ਅਤੇ ਦੁਕਾਨਦਾਰ।
ਹਾਂਜੀ ਸਰ, ਕੀ ਨਾਮ ਹੈ ਤੇ ਕੀ ਕਰ
ਅ, ਸਰ ਅਵਤਾਰ ਸਿੰਘ ਬਿਲਡਿੰਗ ਇੰਸਪੈਕਟਰ ਜੀ।
ਅਹ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹਦੇ 'ਚ ਸਰ ਭਾਗੂ ਰੋਡ ਨੂੰ ਸੱਠ ਫੁੱਟ ਚੌੜਾ ਕਰਨ ਦੀ ਜਿਹੜੀ ਸਾਡੀ ਪ੍ਰੋਸੈਸ ਆ ਉਹ ਕਰ ਰਹੇ ਆ ਜੀ। ਉਹਦੇ ਰਿਗਾਰਡਿੰਗ ਨਿਸ਼ਾਨ ਲਾ ਰਹੇ ਆ ਮੇਜਰਮੈਂਟ ਦੇ।
ਕਿੰਨੀ ਚੌੜੀ ਕਰਨੀ ਆ?
ਇਹ ਸੱਠ ਫੁੱਟ ਕਰਨੀ ਆ ਜੀ। ਹਾਂਜੀ।
ਤੇ ਮਤਲਬ ਜੇ ਸੈਂਟਰ ਤੋਂ ਲਾਈਏ ਦੋਨੋਂ ਪਾਸੇ ਸਾਈਡਾਂ ਤੇ?
ਇਹ ਦੋਨੋਂ ਪਾਸੋਂ ਲਿਆ ਜੀ, ਹਾਂਜੀ, ਬਰਾਬਰ ਬਰਾਬਰ।
ਅਹ ਅੱਛਾ, ਨਾ ਮਤਲਬ ਜਿਵੇਂ ਸੈਂਟਰ ਤੋਂ ਨਿਸ਼ਾਨ ਲਾ ਕੇ ਇੱਕ ਸਾਈਡ ਕਿੰਨਾ ਹੋਏਗਾ?
ਮਤਲਬ ਅ, ਇੱਕ ਸਾਈਡ ਤੀਹ ਆ ਜੀ, ਦੂਜੀ ਸਾਈਡ ਵੀ ਤੀਹ ਆ ਡਿਵਾਈਡਰ ਤੋਂ, ਮੇਨ ਤੋਂ ਜਿਹੜਾ ਸੈਂਟਰ ਪੁਆਇੰਟ ਲਿਆ ਇਹਦਾ ਜੀ।
ਇਹ ਕਿੱਥੋਂ ਲਾ ਕੇ ਕਿੱਥੋਂ ਕੁ ਤੱਕ ਕੀਤਾ ਜਾਵੇ?
ਇਹ ਸਰ ਮੇਨ ਜੀਟੀ ਰੋਡ ਤੋਂ ਲੈ ਕੇ ਆ ਜਿੱਥੇ ਆਪਾਂ ਖੜੇ ਆ ਇੱਥੇ ਤਾਂ ਪੂਰੀ ਆ ਜਾਂਦੀ ਆ, ਇੱਥੋਂ ਤੱਕ ਹੈ ਜੀ ਸਾਰੀ ਇਹ।
ਅੱਛਾ, ਇਹ
ਕਦੋਂ ਤੱਕ ਕਰਨ ਦੀ ਸੰਭਾਵਨਾ ਹੈ?
ਬਸ ਛੇਤੀ ਕਰਾਂਗੇ ਜੀ, ਤਿਆਰੀ ਆ।
ਕਿਹੜੀ ਕਿਹੜੀ ਟੀਮਾਂ ਸੀ ਤੁਹਾਡੇ ਨਾਲ ਅਵਤਾਰ ਜੀ, ਤੇ ਲੋਕਾਂ ਦਾ ਕਿਸ ਤਰ੍ਹਾਂ ਦਾ ਸਹਿਯੋਗ ਰਿਹਾ ਇਸ?
ਅ, ਇਹ ਜੀ ਕੁਝ ਲੋਕ ਸਹਿਮਤ ਆ, ਕੁਝ ਨਹੀਂ ਵੀ ਸਹਿਮਤ, ਪਰ ਉਹ ਰੋਡ ਤਾਂ ਜੇ ਚੌੜੀ ਹੋਊਗੀ ਤਾਂ ਮਤਲਬ ਫਾਇਦਾ ਹੀ ਹੈ ਜੀ ਉਹਦਾ, ਤਾਂ ਵਧੀਆ ਟ੍ਰੈਫਿਕ ਦੀ ਮਤਲਬ ਘਟੂਗਾ ਜੀ ਟ੍ਰੈਫਿਕ।
ਹਾਂ, ਤੇ ਅਹ ਕਿੰਨੇ ਮੁਲਾਜ਼ਮਾਂ ਦੀ ਡਿਊਟੀ ਲੱਗੀ, ਨਾਲ ਪੁਲਿਸ ਮੁਲਾਜ਼ਮਾਂ ਦੀ ਵੀ ਲੱਗੀ ਹੈ?
ਤੇ ਹਾਂਜੀ ਹਾਂਜੀ, ਸਾਰਿਆਂ ਦੀ ਸਟਾਫ, ਪੂਰੇ ਸਟਾਫ ਦੀ ਲੱਗੀ ਹੋਈ ਆ ਜੀ ਵੈਸੇ ਲਗਭਗ।
ਸਰ ਜੀ, ਦਿੱਕਤ ਦਾ ਸਾਹਮਣਾ ਕਰਨਾ ਪਿਆ ਜਦੋਂ ਨਾ- ਨਿਸ਼ਾਨਦੇਹੀ ਹੋਈ ਹੈਗੀ?
ਲੋਕਾਂ ਨੇ ਇਤਰਾਜ਼ ਤਾਂ ਨਹੀਂ ਕੀਤਾ ਨਿਸ਼ਾਨਦੇਹੀ?
ਥੋੜ੍ਹਾ ਬਹੁਤਾ ਕੀਤਾ ਜੀ, ਪਰ ਮਤਲਬ ਜ਼ਿਆਦਾ ਨਹੀਂ ਹੋਇਆ ਹੈਗਾ। ਹਾਂਜੀ, ਇਹ ਕੰਪਲੀਟ ਹੋ ਗਈ, ਹਾਂਜੀ।
ਅਹ ਨਿਸ਼ਾਨਦੇਹੀ ਹੋ ਗਈ ਕੰਪਲੀਟ?
ਸਰ ਜੀ, ਕੁਛ ਨਾ ਲੋਕਾਂ 'ਚ ਵਹਿਮ ਹੈਗਾ, ਜਿਵੇਂ ਉਹ ਨਿਸ਼ਾਨਦੇਹੀ ਕਰਦੇ ਹੋ, ਉਹ ਕਹਿੰਦੇ ਵੀ ਅੱਗੇ ਪਿੱਛੇ ਫਿਰਤਾ ਹੋ ਰਿਹਾ ਹੈਗਾ, ਇਹ ਦੁਬਾਰੇ ਹੋਊਗੀ ਨਿਸ਼ਾਨਦੇਹੀ?
ਨਹੀਂ, ਦੁਬਾਰਾ ਅਸੀਂ ਜਦੋਂ ਕਾਰਵਾਈ ਪਾਵਾਂਗੇ ਜੀ, ਉਸ ਤੋਂ ਪਹਿਲਾਂ ਕਲੀਅਰ ਕਰਾਂਗੇ ਸਾਰਾ।
ਠੀਕ।
ਹਾਂਜੀ।
ਮਤਲਬ ਹਜੇ ਤਾਂ ਤੇ ਆਪਾਂ ਕਹਿ ਦਈਏ ਵੀ ਇੱਕ ਕੱਚੇ ਤੌਰ ਤੇ ਆਪਾਂ ਕਹਿ ਸਕਦੇ ਹਾਂ।
ਨਹੀਂ, ਕੱਚੇ ਨਹੀਂ ਜੀ, ਮਤਲਬ ਫਿਕਸ ਪੁਆਇੰਟ ਤਾਂ ਮੌਕੇ ਤੇ ਹੋ ਜਾਊਗਾ ਜੀ। ਹੁਣ ਐਨ ਲਗਭਗ ਕਿਸੇ ਦਾ ਇੱਕ ਡੇਢ ਫੁੱਟ ਦਾ ਫਰਕ ਹੋਊਗਾ ਜੀ, ਕੋਈ ਜ਼ਿਆਦਾ ਨਹੀਂ ਪੈਣਾ ਇਹਦੇ ਨਾਲ। ਬਸ ਇਹੀ ਹੈਗਾ ਵੀ ਉਹ ਅਗਲੇ ਨੂੰ ਲੱਗਦਾ ਵੀ ਮੇਰਾ ਫੁੱਟ ਅੱਗੇ ਆ ਜੇ, ਤੇ ਇਸ ਕਰਕੇ ਕਹਿ ਰਹੇ ਹੈਗੇ, ਹੋਰ ਕੋਈ ਮਸਲਾ ਨਹੀਂ ਜ਼ਿਆਦਾ ਇੰਨਾ ਮੇਜਰ। ਜੀ ਜੀ।
ਹਾਂ ਸਰ, ਕੀ ਨਾਮ ਆ ਤੇ ਕੀ ਕਹਿਣਾ ਚਾਹੁੰਦੇ ਆ ਜਿਹੜੀ ਨਿਸ਼ਾਨਦੇਹੀ ਕੀ- ਕੀਤੀ ਜਾ ਰਹੀ?
ਮੇਰਾ ਨਾਮ ਵਿਨੋਦ ਬਾਂਸਲ ਹੈ, ਮੈਂ ਭਾਗੂ ਰੋਡ ਨਿਵਾਸੀ ਹਾਂ। ਪਿਛਲੇ ਵੀਹ ਕੁ ਸਾਲ ਦਾ ਮੈਂ ਇੱਥੇ ਰਹਿ ਰਿਹਾ, ਵੀਹ ਤੋਂ ਪੱਚੀ ਸਾਲ ਤੋਂ। ਪਰ ਇੱਕੋ ਗੱਲ ਕਹਾਂ, ਕਹਿੰਦੇ ਆ ਵੀ ਬਾਰਾਂ ਸਾਲ ਬਾਅਦ ਰੂੜੀ ਦੀ ਸੁਣੀ ਤੇ ਸਾਡੀ ਤਾਂ ਵੀਹ ਸਾਲਾਂ ਬਾਅਦ, ਤੀਹ ਸਾਲਾਂ ਬਾਅਦ, ਪੰਜਾਹ ਸਾਲਾਂ ਬਾਅਦ ਰੱਬ ਨੇ ਸੁਣੀ ਹੈ।
ਹਾਂਜੀ ਹਾਂਜੀ।
ਤੇ ਇਹ ਜਿਹੜਾ ਹੋਇਆ ਹੈਗਾ, ਇਹ ਸਰਕਾਰ ਕਰਕੇ ਹੋਇਆ। ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਵੀ ਇਹ ਤਾਂ ਨਿਸ਼ਾਨ ਲਾਉਣੇ ਸ਼ੁਰੂ ਕੀਤੇ ਆ। ਅੱਗੇ ਕੀ ਇਹ ਜੰਮ ਅਮਲੀ ਜਾਮਾ ਵੀ ਜਲਦੀ ਤੋਂ ਜਲਦੀ ਪਹਿਨਾਣ ਇਹਦੇ ਵਿੱਚ, ਔਰ ਸਾਨੂੰ ਉਮੀਦ ਜਾਗੀ ਵੀ ਪਹਿਚਾਣਗੇ। ਪੰਜਾਬ ਸਰਕਾਰ ਦਾ ਧੰਨਵਾਦ। ਔਰ ਸਭ ਤੋਂ ਵੱਡੀ ਗੱਲ ਕੀ ਹੈ, ਤੁਸੀਂ ਦੇਖਿਆ ਉਹ ਜਦੋਂ ਦੇ ਨੌਜਵਾਨ ਮੇਅਰ ਬਣੇ ਹੈ, ਉਹ ਉਹਦੀਆਂ ਗਤੀਵਿਧੀਆਂ ਤੁਹਾਨੂੰ ਸਾਰੇ ਸ਼ਹਿਰ 'ਚ ਦੇਖਣ ਨੂੰ ਮਿਲਦੀਆਂ। ਤੁਹਾਡੇ ਕੈਮਰਿਆਂ ਦੀ ਜਵਾਨੀ ਰੋਜ਼ ਅਸੀਂ ਦੇਖਦੇ ਹਾਂ ਵੀ ਹਰ ਚੀਜ਼ ਦੇਖਦੇ ਹੋ ਵੀ ਉਹ ਕਿਹੜਾ ਦੁਪਹਿਰ ਦੇਖਦਾ ਨਾ ਧੁੱਪ ਦੇਖਦਾ ਨਾ ਜਾਂਦਾ। ਉਹਦੇ ਤਹਿਤ ਹੀ ਅੱਜ ਜਿਹੜੀ ਭਾਗੂ ਰੋਡ ਦੀ ਕਾਰਵਾਈ ਹੋ ਰਹੀ ਹੈ ਨਿਸ਼ਾਨ ਲਾਉਣ ਦੀ। ਪਰ ਅਸੀਂ ਸਾਰਿਆਂ ਨੂੰ ਇਹੀ ਅਪੀਲ ਕਰਦੇ ਹਾਂ, ਸਾਰੇ ਭਾਗੂ ਰੋਡ ਨੂੰ, ਸਾਡੀ ਕਿਸੇ ਨਾਲ ਵਿਰੋਧਤਾ ਨਹੀਂ, ਕਿਸੇ ਨਾਲ ਉਹ ਨਹੀਂ, ਵੀ ਜੇ ਕੋਈ ਚੰਗਾ ਕੰਮ ਹੁੰਦਾ ਉਹਨੂੰ ਹੋਣ ਦਿਓ। ਥੋੜ੍ਹਾ ਬਹੁਤ ਅਗਰ ਨੁਕਸਾਨ ਵੀ ਹੁੰਦਾ ਤਾਂ ਲੋਕਾਂ ਦੀ ਭਲਾਈ ਹੁੰਦੀ ਹੈ। ਐਕਸੀਡੈਂਟ ਦੇ ਵਿੱਚ ਜਾਨ ਚਲੀ ਜਾਵੇ, ਬਹੁਤ ਦੁੱਖ ਹੁੰਦਾ। ਤੇ ਪਿਛਲੇ ਟਾਈਮ ਗਈਆਂ, ਇੱਕ ਵੀ ਜੇ ਕੀਮਤੀ ਜਾਨ ਅਸੀਂ ਬਚਾ ਸਕੀਏ, ਰੱਬ ਦਾ ਸ਼ੁਕਰਗੁਜ਼ਾਰ ਹੈ। ਐਦੂ ਵੱਡਾ ਧਰਮ ਨਹੀਂ, ਐਦੂ ਵੱਡਾ ਕੋਈ ਵੀ ਧਰਮ ਨਹੀਂ, ਚਾਹੇ ਉਹ ਹਿੰਦੂ ਆ, ਮੁਸਲਮਾਨ, ਸਿੱਖ ਆ, ਈਸਾਈ ਹੈ। ਸਾਰਿਆਂ ਤੋਂ ਵੱਡਾ ਧਰਮ ਹੈ ਮਾਨਵਤਾ। ਮਾਨਵਤਾ ਦੇ ਵਿੱਚ ਅਸੀਂ ਇੱਕ ਜਾਨ ਬਚਾ ਕੇ ਉਹਦੇ ਵਿੱਚ ਹੈ। ਤੇ ਅੱਜ ਜੋ ਨਿਸ਼ਾਨਦੇਹੀ ਕਰਨ ਲੱਗੇ ਆ, ਉਹਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਨਾਲ ਹੀ ਅਸੀਂ ਗੁਜ਼ਾਰਿਸ਼ ਕਰਦੇ ਹਾਂ ਵੀ ਇਸ ਕੰਮ ਨੂੰ ਐਂ ਜਾਰੀ ਕੀਤਾ ਜਾਵੇ। ਬ- ਬਠਿੰਡਾ ਦੇ ਮੇਅਰ ਸਾਹਿਬ, ਮਹਿਤਾ ਸਾਹਿਬ, ਅ, ਪੰਜਾਬ ਸਰਕਾਰ, ਖਾਸ ਕਰਕੇ ਡੀਸੀ ਬਠਿੰਡਾ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਇੱਕ ਜੇਕਰ ਹੋਰ ਕਰਨਾ ਚਾਹੂੰ ਚਾਹੂੰਗਾ ਵੀ ਇਹ ਸੁਣੀ ਕਿਉਂ ਗਈ, ਸਾਡੇ ਇਸ ਵਾਰੀ ਇਸ ਵਾਰਡ ਦੇ ਐਮਸੀ ਇੱਕ ਨੇ, ਪਹਿਲਾਂ ਇਹ ਵੰਡਿਆ ਗਿਆ ਸੀਗਾ, ਤਾਂ ਬੁੱਟਰ ਸਾਹਿਬ ਨੇ ਬਹੁਤ ਮਿਹਨਤ ਕੀਤੀ ਹੈ, ਉਹਨਾਂ ਦਾ ਸਪੈਸ਼ਲੀ ਧੰਨਵਾਦ। ਸਾਰੇ ਵੀਰਾਂ ਦਾ ਧੰਨਵਾਦ। ਪਰਮਾਤਮਾ ਸੁੱਖ ਰੱਖੇ, ਜੋ ਵਿਰੋਧ ਕਰਦੇ ਆ ਉਹਨਾਂ ਨੂੰ ਵੀ ਸਮਰੱਥ ਬਖਸ਼ੇ, ਉਹ ਵੀ ਖੁਸ਼ ਰਹਿਣ, ਸਾਰੇ ਖੁਸ਼ ਰਹਿਣ ਤੇ ਇਹ ਕੰਮ ਜਲਦੀ ਸਿਰੇ ਚੜ੍ਹੇ। ਧੰਨਵਾਦ।
ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਜਿਹੜੀ?
ਮੇਰਾ ਨਾਮ ਜਲਜੋਤ ਕੁਮਾਰ ਹੈ ਜੀ। ਮੇਰੀ ਘੱਟੋ ਘੱਟ ਚਾਲੀ ਸਾਲ ਤੋਂ ਸ਼ੋਪ ਆ ਭਾਗੂ ਰੋਡ ਤੇ ਬੀਜ ਇਲੈਕਟ੍ਰੋਨਿਕਸ ਦੀ। ਜਿਹੜਾ ਹੁਣ ਨਿਸ਼ਾਨਦੇਹੀ ਲਾਈ ਜਾਂਦੇ ਆ, ਇਹ ਨਜਾਇਜ਼ ਧੱਕਾ ਕਰ ਰਹੇ ਸਾਰੀ ਭਾਗੂ ਰੋਡ ਨਾਲ। ਹਾਲਾਂਕਿ ਭਾਗੂ ਰੋਡ ਨੂੰ ਇੰਨਾ ਚੌੜਾ ਕਰਨ ਦਾ ਲੋੜ ਨਹੀਂ ਹੈਗੀ, ਦੋਨਾਂ ਪਾਸੇ ਕਾਫੀ ਜਗ੍ਹਾ ਹੈਗੀ ਹੈ।
ਉਸ ਨਾਲ ਵੀ ਸਰ ਸਕਦਾ ਇਹਨਾਂ ਦਾ। ਇਹ ਇੱਕ ਨਜਾਇਜ਼ ਧੱਕਾ ਕਰਕੇ ਦੁਕਾਨਾਂ ਖਾਲੀ ਕਰਵਾਉਣਾ ਚਾਹੁੰਦੇ ਆ, ਹੋਰ ਕੁਝ ਨਹੀਂ। ਇਹਨਾਂ ਦਾ ਏਜੰਡਾ ਇਹੀ ਹੈ ਵੀ ਪੁਰਾਣੇ ਕਿਰਾਏਦਾਰ ਖਤਮ ਹੋ ਜਾਣ, ਸਾਡੀਆਂ ਜਗ੍ਹਾ ਸਾਰੀਆਂ ਖਾਲੀ ਹੋ ਜਾਣ, ਹੋਰ ਕੋਈ ਰੌਲਾ ਨਹੀਂ ਇਹਨਾਂ ਦਾ।
ਨਹੀਂ, ਤੁਹਾਡੇ ਜਿਹੜਾ ਇਹ ਵੀ ਸੁਣਨ ਵਿੱਚ ਆਇਆ ਵੀ ਜਿਹੜੇ ਮਾਲਕ ਆ ਦੁਕਾਨਾਂ ਦੇ ਉਹ ਚਾਹੁੰਦੇ ਨੇ ਤੇ ਕਿਰਾਏਦਾਰ ਚਾਹੁੰਦੇ ਨੇ, ਇਹ ਵੀ ਇਸ ਤਰ੍ਹਾਂ ਦੀ ਗੱਲਬਾਤ ਹੈਗੀ ਆ?
ਨਹੀਂ ਜੀ ਨਹੀਂ, ਮਾਲਕ ਤਾਂ ਤਾਂ ਹੀ ਚਾਹੁੰਦੇ ਆ ਨਾ ਵੀ ਪੁਰਾਣੇ ਕਿਰਾਏਦਾਰ ਚੱਕੇ ਜਾਣ ਆਪੇ।
ਖਾਲੀ ਹੋ ਜਾਣ ਦੁਕਾਨ।
ਰੌਲਾ ਤਾਂ ਇਸ ਗੱਲ ਦਾ ਨਾ।
ਤੁਹਾਡੀ ਦੁਕਾਨ ਜਿਹੜੀ ਹੈਗੀ ਆ, ਮੈਂ ਦੇਖਿਆ ਕਾਫੀ ਅੰਦਰ ਤੱਕ ਜਾ ਕੇ ਨਿਸ਼ਾਨ ਲੱਗ ਗਿਆ, ਅਹ ਕਿਵੇਂ ਦੇਖਦੇ ਹੋ ਫਿਰ ਦੁਕਾਨਾਂ ਦਾ?
ਹਾਂਜੀ ਹਾਂਜੀ, ਬਸ ਦੇਖਣਾ ਕੀ ਹੈ ਜੀ, ਲੋਕਾਂ ਨੂੰ ਤਾਂ ਰੁਜ਼ਗਾਰ ਚਾਹੀਦਾ, ਇਹ ਬੇਰੁਜ਼ਗਾਰ ਕਰੀ ਜਾਂਦੇ ਜਿਹੜੇ ਇੰਨੇ ਸਾਲ ਦੇ ਬੈਠੇ ਅਸੀਂ ਅੱਜ ਟੱਬਰ ਪਾਲੀ ਜਾਂਦੇ, ਲੋਕਾਂ ਦੇ ਵੀ ਪਾਲਦੇ ਆ, ਤੇ ਇਹ ਨਜਾਇਜ਼ ਧੱਕਾ ਹੈ।
ਇੱਕ ਤੁਹਾਡੇ ਵੱਲੋਂ ਸੰਘਰਸ਼ ਕਾਫੀ ਲੰਬਾ ਸਮਾਂ ਚੱਲਿਆ, ਸਰਕਾਰਾਂ ਤੱਕ ਪਹੁੰਚ ਕੀਤੀ, ਐਮਐਲਏ ਤੱਕ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲਿਆ?
ਉਹ ਸਾਨੂੰ ਭਰੋਸਾ ਦਿੱਤਾ ਗਿਆ ਸੀ ਵੀ ਤੁਹਾਡੇ ਨਾਲ ਕੋਈ ਧੱਕਾ ਨਹੀਂ ਹੋਊਗਾ, ਵੀ ਕਿਸੇ ਕਿਸਮ ਦਾ ਕੋਈ ਧੱਕਾ ਨਹੀਂ, ਕਿਸੇ ਦਾ ਕੋਈ ਦੁਕਾਨਦਾਰ ਦਾ ਨੁਕਸਾਨ ਨਹੀਂ ਹੋਊਗਾ। ਪਰ ਜਿਹੜੇ ਹਿਸਾਬ ਨਾਲ ਇਹ ਨਿਸ਼ਾਨਦੇਹੀ ਲਾਈ ਜਾਂਦੇ ਆ, ਇਹ ਜਮੀ ਧੱਕਾ ਹੈ। ਇਹਨੂੰ ਘੱਟੋ ਘੱਟ ਪੈਂਤੀ ਜਾਂ ਚਾਲੀ ਫੁੱਟ ਕਰ ਲਓ, ਕਿਸੇ ਦਾ ਕੋਈ ਨੁਕਸਾਨ ਨਹੀਂ ਹੁੰਦਾ। ਨਾਲੇ ਕਿ ਇੰਨੀ ਚੌੜੀ ਕਰਨ ਦੀ ਲੋੜ ਨਹੀਂ ਸੜਕ ਨੂੰ। ਹਾਲਾਂਕਿ ਇੱਥੇ ਟ੍ਰੈਫਿਕ ਦਾ ਜ਼ਰੂਰ ਹੈਗਾ, ਜਿਵੇਂ ਹੁਣ ਗੱਡੀਆਂ ਕੋਈ ਵਿਚਾਲੇ ਲਾ ਦਿੰਦਾ, ਉਦੋਂ ਜਾਮ ਲੱਗਦਾ, ਨਾ ਕਿ ਊਂ ਕਦੀ ਜਾਮ ਲੱਗਿਆ।
ਇਹ ਵੀ ਸੁਣਨ ਵਿੱਚ ਆਇਆ ਵੀ ਜਦੋਂ ਕਿਸੇ ਦੁਕਾਨਦਾਰ ਦੇ ਮੂਹਰੇ ਗੱਡੀ ਲੱਗ ਜਾਂਦੀ, ਉਹ ਸਾਈਡ ਤੇ ਨਹੀਂ ਕਰਾਉਂਦਾ, ਉਹਨੂੰ ਉੱਥੇ ਲਗਵਾ ਲੈਂਦਾ। ਲੱਗਦਾ ਵੀ ਦੁਕਾਨਦਾਰ ਜੇ ਸਾਈਡ ਤੇ ਲਵਾ ਲਵੇ
ਜੇ ਦੁਕਾਨਦਾਰ ਬੋਲਦਾ ਜੀ, ਗਾਹਕ ਕਹਿੰਦਾ ਤੂੰ ਕੌਣ ਹੈ ਸੜਕ ਦਾ ਮਾਲਕ ਹੈ? ਹੁਣ ਦੁਕਾਨਦਾਰ ਕਿਹਦੇ ਕਿਹਦੇ ਨਾਲ ਲੜੇ ਜੀ?
ਫਿਰ ਮਸਲਾ ਹੱਲ ਕਿਵੇਂ ਹੋਊਗਾ ਜੀ ਦਾ?
ਇਹਦਾ ਮਸਲਾ ਕਿ ਜਿਹੜਾ ਸਰਕਾਰ ਹੈ ਨਾ, ਇਹ ਪੰਜਾਬ ਪੁਲਿਸ ਨੂੰ ਚਾਹੀਦਾ ਇੱਥੇ ਟ੍ਰੈਫਿਕ ਇੰਚਾਰਜ ਲਾ ਦੇਣ ਕੋਈ, ਤਾਂ ਜੋ ਭਾਗੂ ਰੋਡ ਤੇ ਜਿਹੜੀ ਵੀ ਸੜਕ ਤੇ ਕੋਈ ਵਹੀਕਲ ਖੜਦਾ ਦਿੰਦਾ ਉਹਨੂੰ ਚੁਕਾਉਣ।
ਦੇਖੋ ਜੀ, ਮਸਲਾ
ਜੇ ਮੁੜ ਕੇ ਟ੍ਰੈਫਿਕ ਜਾਮ ਹੋ ਜਾਏ, ਅਸੀਂ ਦੇਣਦਾਰ ਹੈ।
ਅੱਛਾ, ਕਿੰਨੇ ਸਹਿਮਤ ਹੈ ਇਸ ਚੀਜ਼ ਨੂੰ ਲੈ ਕੇ ਤੇ ਕਿੰਨੇ
ਦੇਖੋ ਜੀ, ਭਾਗੂ ਰੋਡ ਜਿੰਨੇ ਵੀ ਦੁਕਾਨਦਾਰ ਹੈ, ਕਾਫੀ ਮਾਲਕ ਹੈ ਸਾਡੇ ਨਾਲ, ਉਹ ਸਹਿਮਤ ਨਹੀਂ ਹੈਗੇ ਚੋਰੀ ਕਰਨ ਦੇ। ਕੁਛ ਕੁ ਮਾਲਕ ਹੈ ਜਿਹੜੇ ਸਹਿਮਤ ਨੇ ਵੀ ਚੋਰੀ ਕੀਤੀ ਜਾਵੇ।
ਐਮਸੀ ਵੱਲੋਂ ਕਿਸ ਤਰ੍ਹਾਂ ਦਾ ਰਿਸਪੌਂਸ?
ਐਮਸੀ ਦਾ ਜੀ ਸਾਡਾ ਬਹੁਤ ਘਟੀਆ ਬੰਦਾ।
ਕਿਉਂ ਕਾਰਨ?
ਬਸ ਜੀ ਕਾਰਨ ਇਹੀ ਆ, ਹੁਣ ਉਹ ਪਹਿਲਾਂ ਕਾਂਗਰਸ ਸੀ, ਹੁਣ ਨਿਕਲ ਕੇ ਆਮ ਆਦਮੀ ਪਾਰਟੀ 'ਚ ਵੜ ਗਿਆ। ਇਹਨਾਂ ਦਾ ਕੋਈ ਦੀਨ ਧਰਮ ਨਹੀਂ ਹੁੰਦਾ।
ਨਹੀਂ ਵੀ ਚੌੜਾ ਕੀਤਾ ਜਾਊਗਾ ਕੁਝ ਤੁਹਾਡੇ ਵੱਲੋਂ ਸੰਘਰਸ਼ ਹੈ?
ਅਸੀਂ ਤਾਂ ਸੰਘਰਸ਼ ਕਰਾਂਗੇ ਜੀ। ਹੁਣ
ਅਸੀਂ ਸੰਘਰਸ਼ ਪੈਂਤੀ ਦਿਨ ਦਾ।
ਪਹਿਲਾਂ ਸਾਡਾ ਤੀਹ ਦਿਨ ਚੱਲਿਆ ਸੰਘਰਸ਼ ਪੂਰਾ, ਤੇ ਹੁਣ ਅਸੀਂ ਫੇਰ ਜ਼ੋਰ ਦੀ ਲਾਵਾਂਗੇ ਸੰਘਰਸ਼ ਪੂਰਾ, ਅਸੀਂ ਚੋਰੀ ਨਹੀਂ ਹੋਣ ਦੇਣੀ।
ਕੀ ਕਾਰ ਕੀ ਕਾਰਨ ਮੰਨਦੇ ਹੋ ਵੀ ਤੁਸੀਂ ਇੰਨਾ ਲੰਬਾ ਸੰਘਰਸ਼ ਕੀਤਾ, ਰੋਡ ਵੀ ਜਾਮ ਕਰਦੇ ਰਹੇ ਆ ਕੁਝ ਘੰਟੇ, ਪਰ ਸਰਕਾਰ ਦੇ ਅਹ, ਕੰਨਾਂ ਤੇ ਜੂੰ?
ਇਹ ਕੁਛ ਇਹ ਪੋਲੀਟੀਕਲ ਹੈ ਜੀ ਅੰਦਰੋਂ ਇਹਨਾਂ ਦੇ ਆਪਸ ਜੀ, ਜਿੱਧਰ ਨੂੰ ਇਹਨਾਂ ਦਾ ਪੱਲੜਾ ਭਾਰੀ ਹੁੰਦਾ ਉਧਰ ਨੂੰ ਹੋ ਜਾਂਦੇ ਆ। ਇਹ ਵੋਟਾਂ ਵੇਲੇ ਜਦੋਂ ਇਹ ਡਰਾਮਾ ਹੁੰਦਾ ਹੁੰਦਾ ਵੀ ਦੂਜੀਆਂ ਪਾਰਟੀਆਂ ਆ ਕੇ ਕਹਿਣਗੀਆਂ ਨਾ ਜੀ ਨਾ, ਅਸੀਂ ਨਹੀਂ ਹੋਣ ਦਿੰਦੇ, ਸਾਨੂੰ ਵੋਟਾਂ ਪੈ ਜਾਣਗੀਆਂ। ਆਹ ਹੀ ਰੌਲਾ, ਹੋਰ ਕੁਛ ਨਹੀਂ।
ਹਾਂਜੀ ਹਾਂਜੀ, ਕੀ ਨਾਮ ਹੈ ਜੀ ਤੇ ਕੀ?
ਮੇਰਾ ਨਾਮ ਮਹੇਸ਼ਵਰ ਸਿੰਘ ਹੈ ਤੇ ਅ- ਮੈਂ ਪੰਜਾਹ ਸਾਲ ਤੋਂ ਮੇਰੀ ਚੱਕੀ ਲੱਗੀ ਹੋਈ ਹੈ ਇੱਥੇ, ਤੇ ਸਾਡੇ ਰੋਜ਼ਗਾਰ ਨੂੰ ਇਹ ਖਤਮ ਕਰਨਾ ਚਾਹੁੰਦੇ ਹੈ। ਅਸੀਂ ਨਹੀਂ ਚਾਹੁੰਦੇ ਕਿ ਮਤਲਬ ਰੋਜ਼ਗਾਰ ਖਤਮ ਹੋਵੇ ਕਿਸੇ ਦਾ। ਅਸੀਂ ਜਿੰਨੀ ਥੋੜੀ ਥੋੜੀ ਜਗ੍ਹਾ ਸਾਡੇ ਤੋਂ ਲਿੱਤੀ ਹੈ, ਉਨੀ ਲੈ ਲਓ ਸਾਡੇ ਤੋਂ। ਇਹ ਸ- ਵੱਧ ਕੇ ਜਿਹੜੀ ਨਿਸ਼ਾਨ ਲਗਾ ਰਹੇ ਆ, ਮੇਰੀ ਚੱਕੀ ਦਾ ਅੱਧੀ ਅੱਧੀ ਚੱਕੀ ਦੇ ਨਿਸ਼ਾਨ ਲਗਾ ਕੇ ਅੰਦਰਲੇ ਪਾਸੇ ਜਾ ਕੇ ਅੰਦਰ ਵੜਨ ਦਾ ਮਤਲਬ ਹੀ ਨਹੀਂ ਬਣਦਾ ਇਹਨਾਂ ਦਾ। ਕਿਉਂ ਬੜੇ?
ਅਹ ਤੁਸੀਂ ਸੰਘਰਸ਼ ਵੀ ਕੀਤਾ ਸੀ, ਕਿਸ ਤਰ੍ਹਾਂ?
ਸੰਘਰਸ਼ ਕੀਤਾ ਜੀ ਸੈਂਤੀ ਦਿਨ, ਜਿਹੜਾ ਕਿ ਮਤਲਬ ਅੱਛਾ ਆਪਣਾ ਰੋਲ ਅੱਛਾ ਬਹੁਤ ਵਧੀਆ ਕੀਤਾ। ਨਾਲੇ ਉਹ 'ਚ, ਅ, ਜ- ਜਗਰੂਪ ਸਿੰਘ ਗਿੱਲ ਸਾਹਿਬ ਆਏ ਸੀਗੇ, ਉਹਨਾਂ ਨੇ ਆਪਾਂ ਨੂੰ ਰਿਸਪੌਂਸ ਦਿੱਤਾ ਕਿ ਭਾਈ ਕੁਝ ਨਹੀਂ ਹੁੰਦਾ, ਸੜਕ ਚੌੜੀ ਨਹੀਂ ਹੁੰਦੀ। ਭੋਲਾ ਜੀ ਬਿਲਕੁਲ ਸਹੀ ਕਹਿ ਰਿਹਾ ਕਿ ਨਹੀਂ?
ਬਿਲਕੁਲ ਬਿਲਕੁਲ। ਉਹਨੇ ਇਹ ਵੀ ਕਿਹਾ ਸੀਗਾ ਵੀ ਜੇ
ਹਾਂ,
ਨਹੀਂ, ਚੁੱਪ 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 ਚੁੱਪ।
ਸੜਕ ਚੌੜੀ ਹੋਊਗੀ ਤਾਂ ਗਲੀਆਂ ਚੌੜੀਆਂ ਹੋਣੀਆਂ ਚਾਹੀਦੀਆਂ ਪਹਿਲਾਂ।
ਨਹੀਂ, ਤੁਸੀਂ ਤੁਸੀਂ ਕਹਿੰਦੇ ਵੀ ਸਾਡਾ ਕਾਮਯਾਬ ਰਿਹਾ, ਕਾਮਯਾਬ ਕਿਸ ਤਰ੍ਹਾਂ ਰਿਹਾ ਜਦੋਂ ਨਿਸ਼ਾਨਦੇਹੀ ਤਾਂ ਫੇਰ ਹੋਣ ਲੱਗ ਗਈ?
ਨਿਸ਼ਾਨਦੇਹੀ ਇਹਨਾਂ ਨੇ ਹੁਣ ਕੀਤੀ ਹੈ, ਪਹਿਲੇ ਨਿਸ਼ਾਨਦੇਹੀ ਨਹੀਂ ਸੀਗੀ। ਆ ਹਰ ਸਰਕਾਰਾਂ ਆਉਂਦੀਆਂ ਨਿਸ਼ਾਨਦੇਹੀ ਦਿੰਦੀ ਹੀ ਦਿੰਦੀ ਹੈ, ਬੰਦਾ ਇਹਨਾਂ ਤੋਂ ਕੁਛ ਨਹੀਂ ਹੈ ਕਿ ਨੰਗ ਤਾਂ ਹੈਗੀ ਹੈ ਗਵਰਨਮੈਂਟ, ਪੈਸਾ ਕਿੱਥੋਂ ਪੂਰਾ ਕਰਨਗੇ?
ਹੁਣ ਸੰਘਰਸ਼ ਦੁਬਾਰਾ ਸ਼ੁਰੂ ਕੀਤਾ ਜਾਊ ਤੁਹਾਡੇ ਵੱਲੋਂ?
ਕੀਤਾ ਜਾਊਗਾ, ਬਿਲਕੁਲ ਕੀਤਾ ਜਾਊਗਾ ਜੀ।
ਕਿਸ ਤਰ੍ਹਾਂ ਦਾ ਕੀਤਾ ਜਾਊ ਸੰਘਰਸ਼?
ਜਿਵੇਂ ਹੁਣ ਪਹਿਲੇ ਬੈਠੇ ਸੀ ਉਵੇਂ ਫੇਰ ਬੈਠਾਂਗੇ, ਸੜਕਾਂ ਜਾਮ ਹੋਣਗੀਆਂ।
ਸੜਕਾਂ ਜਾਮ ਕਰਨਗੇ ਭਾਈ, ਹੋਰ ਹਾਲਾਂਕਿ ਸੜਕ ਚੌੜੀ ਕਰਨ ਦਾ ਮੁੱਦਾ ਕੋਈ ਬੜਾ ਨਹੀਂ ਹੈਗਾ।
ਮੁੱਦਾ ਸੜਕ ਦਾ ਅਸੀਂ ਮੁੱਦਾ ਨਹੀਂ ਵਾਲਾ ਹੋਣ ਦੇਣਾ, ਚੋਰੀ ਨਹੀਂ ਹੋਣ ਦੇਣੀ, ਨਹੀਂ ਹੋਣ ਦੇਣੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।